ਫਿਰ ਲਾਸਟ ਸਿਗਨਲ ਸਾਨੂੰ ਇੱਥੇ ਇੱਕ ਬੁਲਿਸ਼ ਸਾਈਡ ਦਾ ਮਿਲਿਆ ਜੀ, ਜਿਹਦੇ ਵਿੱਚ ਮਾਰਕੀਟ ਨੇ ਅਪ ਸਾਈਡ ਨੂੰ ਇੱਕ ਮੋਮੈਂਟਮ ਦੇਣਾ ਸੀ। ਇਹ ਬਖੂਬੀ ਲੈਵਲ ਵੀ ਮਾਰਕ ਕਰਿਆ ਸੀ ਤੇ ਇਸ ਲੈਵਲ ਤੱਕ ਅਸੀਂ ਬੁਲਿਸ਼ ਰਹੇ ਜੀ ਇੱਥੇ ਤੱਕ। ਇਸ ਤੋਂ ਬਾਅਦ ਜਿਹੜਾ ਇੱਥੇ ਆ ਟੌਪ ਬਣਿਆ, ਇੱਥੇ ਅਸੀਂ ਦੱਸਿਆ ਕਿ ਇੱਕ ਪੁੱਟ ਬਾਇੰਗ ਵਗੈਰਾ ਕਰੀ ਗਈ ਆ, ਮਾਰਕੀਟ ਨੇ ਡਾਊਨ ਸਾਈਡ ਨੂੰ ਮੂਵ ਦਿੱਤਾ। ਅਗੇਨ ਜਿਹੜੇ ਆ ਬ੍ਰੇਕਆਊਟ ਵਗੈਰਾ ਹੋ ਰਹੇ ਸੀ, ਦੱਸੇ ਸੀ ਕਿ ਫੇਕ ਨੇਗੇ ਤੇ ਇੱਥੋਂ ਇੱਕ ਸ਼ਾਰਟ ਪੋਜੀਸ਼ਨ ਕ੍ਰੀਏਟ ਕਰੀ ਜਾ ਸਕਦੀ ਆ, ਬਟ ਅੱਜ ਟ੍ਰੇਡੇਬਲ ਬਿਲਕੁਲ ਵੀ ਨਹੀਂ ਸੀ ਹੈਗਾ ਇੰਡੈਕਸ। ਪੈਨਿਕ ਸੈਲਿੰਗ ਆਉਣ ਦੇ ਚਾਂਸ ਸੀਗੇ, ਡੇ ਲੋ ਬ੍ਰੇਕ ਕਰਨਾ ਚਾਹੀਦਾ ਸੀਗਾ, ਉਹ ਵੀ ਨਹੀਂ ਕੀਤਾ ਮਾਰਕੀਟ ਨੇ। ਤੇ ਕਹਿਣ ਦਾ ਭਾਵ ਇਹ ਆ ਵੀ ਡਾਟਾ ਪੁਆਇੰਟ ਨੂੰ ਰਿਸਪੈਕਟ ਜ਼ਰੂਰ ਕਰ ਰਹੀ ਸੀ, ਬਟ ਪਰਫੋਰਮ ਨਹੀਂ ਸੀ ਕਰ ਰਹੀ। ਅੱਜ ਦੇ ਇੰਟਰਾਡੇ ਦੇ ਵਿੱਚ ਕੁਝ ਖਾਸ ਨਹੀਂ ਸੀ, ਕੋਈ ਵੀ ਟ੍ਰੇਡ ਅੱਜ ਐਗਜ਼ੀਕਿਊਟ ਨਹੀਂ ਕਰੀ ਗਈ। ਕਾਫੀ ਰੇਅਰ ਹੁੰਦਾ ਗਾ ਕਿ ਟ੍ਰੇਡ ਵਗੈਰਾ ਨਾ ਕਰੀਏ। ਤੇ ਇਹ ਸੀਗੀ ਜੀ ਅੱਜ ਇੰਟਰਾਡੇ ਦੀ ਸ਼ਾਰਟ ਵੀਡੀਓ। ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਸੀਂ ਵੀ ਸ਼ੇਅਰ ਮਾਰਕੀਟ ਨਾਲ ਸੰਬੰਧ ਰੱਖਦੇ ਹੋ, ਸਿੱਖਣਾ ਚਾਹੁੰਦੇ ਹੋ ਜਾਂ ਤੁਸੀਂ ਟ੍ਰੇਡ ਕਰਨਾ ਚਾਹੁੰਦੇ ਹੋ ਤਾਂ ਸਾਡੀ ਇੰਟਰਾ